ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੋ ਅੱਜ ਦੀ ਜਿਹੜੀ ਵੀਡੀਓ ਹੈ, ਇਹ ਮਨ ਨੂੰ ਕਿਵੇਂ ਕਾਬੂ ਕਰੀਏ, ਫੜੀਏ ਕਿਵੇਂ, ਉਸ ਵਿਸ਼ੇ ਤੇ ਆ। ਤੇ ਪਹਿਲੀ ਤੇ ਗੱਲ ਇਹ ਵੀ ਜਿਹੜਾ ਬੀਬੀਆਂ ਦਾ ਮਨ ਹੈ ਤੇ ਸਿੰਘਾਂ ਦਾ, ਮਨੁੱਖ ਦਾ, ਯਾਨੀ ਕਿ ਮਨ ਹੈ ਬੰਦੇ ਦਾ, ਇਹਦੇ 'ਚ ਬਹੁਤ ਜ਼ਿਆਦਾ ਫਰਕ ਆ। ਫਰਕ ਕੀ ਆ? ਮੈਂ ਕੁਛ ਬੀਬੀਆਂ ਨਾਲ ਵੀ ਗੱਲ ਕੀਤੀ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝਣ ਵਾਸਤੇ ਵੀ ਵਾਕਈ ਕਿੰਨਾ ਕੁ ਫਰਕ ਆ। ਤੇ ਫਰਕ ਇਹ ਆ ਵੀ ਮਨ ਜਿਹੜਾ ਇਹ ਆਪਾਂ ਨੂੰ ਪਤਾ ਹੀ ਆ ਵੀ ਪ੍ਰੈਜ਼ੈਂਟ ਵਿੱਚ ਕਦੀ ਨਹੀਂ ਰਹਿੰਦਾ, ਹੁਣ ਦੇ ਪਲ ਦੇ ਵਿੱਚ ਜਾਂ ਤੇ ਗਾਂਹ ਭੱਜਾ ਫਿਰਦਾ ਜਾਂ ਪਿਛਲੀਆਂ ਸੋਚਾਂ 'ਚ ਭੱਜਾ ਫਿਰਦਾ। ਤੇ ਬੰਦੇ ਦਾ ਜਿਹੜਾ ਮਨ ਆ ਉਹ ਕਈ ਕਈ ਸਾਲ ਅੱਗੇ ਭੱਜਾ ਫਿਰਦਾ, ਦਸ ਪੰਦਰਾਂ ਸਾਲ ਦੀ ਵੀ ਸੋਚੀ ਜਾਂਦਾ ਜਾਂ ਹੋਰ ਇੱਦਾਂ ਬਹੁਤ ਜ਼ਿਆਦਾ ਅੱਗੇ ਨੂੰ ਭੱਜਾ ਫਿਰਦਾ ਆ, ਫਿਊਚਰ ਦੇ ਵਿੱਚ ਭੱਜਾ ਫਿਰਦਾ, ਚਿੰਤਾ ਦੇ ਵਿੱਚ ਭੱਜਾ ਫਿਰਦਾ। ਪਰ ਜੇ ਹੁਣ ਉੱਥੇ ਕੰਪੈਰੀਜ਼ਨ ਕਰੀਏ ਤੇ ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਬੀਬੀ ਆ, ਭੈਣ ਆ, ਘਰ ਵਾਲੀ ਆ ਜਾਂ ਹੋਰ ਆ, ਉਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ ਆ, ਜ਼ਿਆਦਾਤਰ ਇੱਦਾਂ ਹੀ ਹੋਏਗਾ ਜਿਵੇਂ ਮੈਂ ਦੱਸ ਰਿਹਾ। ਸੋ ਕੀ ਆ ਵੀ ਬੀਬੀਆਂ ਦਾ ਮਨ ਪ੍ਰੈਜ਼ੈਂਟ ਦੇ ਕਾਫੀ ਨੇੜੇ ਰਹਿੰਦਾ, ਯਾਨੀ ਕਿ ਉਹਨਾਂ ਨੂੰ ਫਿਕਰ ਹੁੰਦੀ ਆ ਵੀ ਜੇ ਹੁਣ ਮੰਨ ਲਓ ਸ਼ਾਮ ਪੈਣ ਵਾਲੀ ਆ, ਸ਼ਾਮਾਂ ਨੂੰ ਪ੍ਰਸ਼ਾਦਾ ਬਣਾਉਣਾ ਜਾਂ ਕੱਲ੍ਹ ਨੂੰ ਕੰਮ 'ਤੇ ਜਾਣਾ ਜਾਂ ਕੱਲ੍ਹ ਨੂੰ ਆਹ ਕਰਨਾ ਬੱਚਿਆਂ ਲਈ, ਯਾਨੀ ਕਿ ਇੱਥੇ ਕੁ ਤੱਕ, ਜਾਂ ਕੋਈ ਪਲੈਨ ਆਲਰੇਡੀ ਬਣਿਆ ਹੋਇਆ ਵੀ ਹੁਣ ਅਸੀਂ ਉਹ ਹਫ਼ਤੇ ਕੁ ਨੂੰ ਅੰਮ੍ਰਿਤਸਰ ਜਾਣਾ, ਜਾਂ ਕਹਿ ਲਈਏ ਵੀ ਹਫ਼ਤੇ ਕੁ ਨੂੰ, ਦਸਾਂ ਦਿਨਾਂ ਨੂੰ, ਮਹੀਨੇ ਨੂੰ ਪੰਜਾਬ ਜਾਣਾ ਜਾਂ ਕਿਤੇ ਹੋਰ ਜਾਣਾ, ਉੱਥੇ ਕੁ ਤੱਕ ਉਹਨਾਂ ਦਾ ਮਨ ਦੌੜਦਾ, ਉਦੋਂ ਬਹੁਤ ਜ਼ਿਆਦਾ ਅੱਗੇ ਹਰ ਵੇਲੇ ਨਹੀਂ ਦੌੜਦਾ। ਸੋ ਯਾਨੀ ਕਿ ਪ੍ਰੈਜ਼ੈਂਟ ਦੇ ਕਾਫੀ ਨੇੜੇ ਹੁੰਦਾ, ਪਰ ਹੁੰਦਾ ਨਹੀਂ ਪ੍ਰੈਜ਼ੈਂਟ 'ਚ, ਪਰ ਨੇੜੇ ਹੁੰਦਾ। ਤੇ ਦੂਜੇ ਪਾਸੇ ਜਿਹੜਾ ਬੰਦਿਆਂ ਦਾ ਮਨ ਆ ਉਹ ਕਈ ਕਈ ਸਾਲ ਅੱਗੇ ਦੌੜੀ ਜਾਂਦਾ ਆ, ਹੈ ਨਾ, ਤੇ ਪ੍ਰੈਜ਼ੈਂਟ ਦੇ ਪ੍ਰੈਜ਼ੈਂਟ ਤੋਂ ਯਾਨੀ ਕਿ ਬਹੁਤ ਦੂਰ। ਪਰ ਇਹਦਾ ਮਤਲਬ ਇਹ ਨਹੀਂ ਗਾ ਵੀ ਬੀਬੀਆਂ ਦਾ ਮਨ ਬਹੁਤ ਛੇਤੀ ਪ੍ਰੈਜ਼ੈਂਟ 'ਚ ਆ ਜਾਊਗਾ ਬਿਨਾਂ ਯਤਨ ਕੀਤਿਆਂ ਹੀ, ਜੇ ਪ੍ਰੈਜ਼ੈਂਟ ਦੇ ਨੇੜੇ ਆ। ਉਹਦੇ ਲਈ ਯਤਨ ਕੀ ਕਰ ਸਕਦੇ ਹਾਂ ਆਪਾਂ? ਫੋਰ ਐਗਜ਼ਾਮਪਲ, ਆ ਪਾਰਕ ਦੇ ਵਿੱਚ ਮੈਂ ਆਇਆ ਸੈਰ ਕਰਨ, ਜੇ ਹੁਣ ਮੰਨ ਲਓ ਵੀ ਮੈਂ ਇੱਥੇ ਪੱਚੀ ਮਿੰਟ ਸੈਰ ਕਰਨੀ ਆ, ਮੈਂ ਇੱਕ ਵਿਧੀ ਦੱਸ ਰਿਹਾ ਤੁਹਾਨੂੰ, ਇਹੀ ਵਿਧੀ ਮੈਂ ਜਾਪ ਤੇ ਨਾਮ ਤੇ ਗੁਰਬਾਣੀ ਤੇ ਵੀ ਲਿਆਵਾਂਗਾ। ਤੇ ਜੇ ਮੈਂ ਪੱਚੀ ਮਿੰਟ ਮੰਨ ਲਓ ਵੀ ਇੱਥੇ ਵਾਕ ਕਰਨੀ ਆ, ਤੇ ਹੋਏਗਾ ਕੀ ਵੀ ਪੱਚੀ ਮਿੰਟਾਂ ਦੇ ਵਿੱਚੋਂ ਮੇਰਾ ਮਨ ਕਿਤੇ ਨਾ ਕਿਤੇ ਤੁਰਿਆ ਹੀ ਰਹਿਣਾ। ਆਮ ਮਨੁੱਖਾਂ ਨਾਲ ਇੱਦਾਂ ਹੁੰਦਾ ਆ ਵੀ ਮਨ ਕਿਤੇ ਨਾ ਕਿਤੇ ਤੁਰਿਆ ਹੀ ਰਹਿੰਦਾ, ਗਾਂਹ ਜਾਂ ਅਗਲੀਆਂ ਸੋਚਾਂ 'ਚ ਜਾਂ ਪਿਛਲੀਆਂ 'ਚ।
ਅਤੇ ਪ੍ਰੈਜ਼ੈਂਟ 'ਚ ਉਹਨੇ ਕਦੋਂ ਆਉਣਾ? ਜੇ ਮੇਰੇ ਸਾਹਮਣੇ ਹੁਣੇ ਤੁਰੇ ਤੁਰੇ ਜਾਂਦੇ ਆ ਇੱਕਦਮ ਸੱਪ ਆ ਜਾਵੇ, ਉਸੇ ਵੇਲੇ ਉਹਨੇ ਪ੍ਰੈਜ਼ੈਂਟ 'ਚ ਆਉਣਾ। ਜਾਂ ਮੰਨ ਲਓ ਵੀ ਮੈਂ ਇੱਥੇ ਸੈਰ ਕਰ ਰਿਹਾ, ਮੇਰੇ ਲਾਗੋਂ ਗੋਰੇ ਲੰਘੀ ਜਾਣ, ਸ਼ਾਇਦ ਪ੍ਰੈਜ਼ੈਂਟ 'ਚ ਨਾ ਆਵੇ, ਕੋਈ ਪੱਗ ਵਾਲਾ ਆ ਜੇ, ਕੋਈ ਸਿੰਘ ਆ ਜੇ, ਅਤੇ ਮੈਂ ਵੇਖ ਕੇ ਉਹਨੂੰ ਫਤਿਹ ਬੁਲਾਊਂਗਾ ਜਾਂ ਕੋਈ ਹੋਰ ਮੈਨੂੰ ਹੈਲੋ ਹਾਏ ਕਵੇ, ਉਦੋਂ ਮੈਂ ਪ੍ਰੈਜ਼ੈਂਟ 'ਚ ਮਾੜਾ ਜਿਹਾ ਆਊਂਗਾ, ਹੈ ਨਾ। ਪਰ ਫਿਰ ਉਹਨਾਂ ਹੀ ਸੋਚਾਂ ਦੇ ਵਿੱਚ। ਅਤੇ ਹੁਣ ਕੀ ਕਰ ਸਕਦੇ ਹਾਂ ਵੀ ਜਿਵੇਂ ਮੈਂ ਮੰਨ ਲਓ ਪਾਰਕ ਦੇ ਵਿੱਚ ਫਿਰ ਰਿਹਾ, ਇੱਥੇ ਕਈ ਵਾਰੀ ਕੁੱਤਿਆਂ ਵਗੈਰਾ ਨੂੰ ਵੀ ਲਿਆਉਂਦੇ ਆ ਘੁਮਾਉਣ ਵਾਸਤੇ। ਸੋ ਕੁੱਤਿਆਂ ਵਗੈਰਾ ਨੇ ਕਈ ਵਾਰੀ ਹੱਗਿਆ ਹੁੰਦਾ। ਵੈਸੇ ਤਾਂ ਇਹਨਾਂ ਕੰਟਰੀਆਂ 'ਚ ਲਾਅ ਆ ਵੀ ਉਹ ਚੁੱਕ ਕੇ ਅਤੇ ਗਾਰਬੇਜ 'ਚ ਪਾਓ ਜਿਹਦਾ ਕੁੱਤਾ ਆ, ਜੇ ਕੁੱਤੇ ਨੇ ਹੱਗਿਆ ਉਹ ਚੁੱਕ ਕੇ ਅਤੇ ਗਾਰਬੇਜ 'ਚ ਪਾਓ, ਇੱਦਾਂ ਛੱਡ ਨਹੀਂ ਸਕਦੇ, ਪਰ ਕਈ ਛੱਡ ਵੀ ਜਾਂਦੇ ਆ। ਅਤੇ ਹੁਣ ਕੀ ਆ ਵੀ ਪ੍ਰੈਜ਼ੈਂਟ 'ਚ ਕਿਵੇਂ ਲਿਆਉਣਾ? ਮੰਨ ਲਓ ਮੈਂ ਪੱਚੀ ਮਿੰਟ ਇੱਥੇ ਸੈਰ ਕਰਨੀ ਆ ਅਤੇ ਮੈਂ ਆਏ ਮਿੰਟ ਬਾਅਦ ਆਪਣੇ ਸ਼ੂਅ ਚੈੱਕ ਕਰਾਂ ਚੰਗੀ ਤਰ੍ਹਾਂ ਵੀ ਸ਼ੂਆਂ ਨੂੰ ਕਿਤੇ ਕੁਝ ਲੱਗ ਤੇ ਨਹੀਂ ਗਿਆ, ਲਿਬੜ ਤੇ ਨਹੀਂ ਗਏ, ਗੰਦ ਤੇ ਨਹੀਂ ਲੱਗ ਗਿਆ। ਇਹ ਫਿਰ ਕੀ ਹੋਏਗਾ ਵੀ ਪੱਚੀ ਵਾਰੀ ਮੇਰਾ ਮਨ ਪ੍ਰੈਜ਼ੈਂਟ ਦੇ ਵਿੱਚ ਆਏਗਾ ਪੱਚੀ ਮਿੰਟਾਂ ਦੇ ਵਿੱਚ। ਉੱਦਾਂ ਹੋ ਸਕਦਾ ਦੋ ਤਿੰਨ ਦੋ ਤਿੰਨ ਵਾਰੀ ਹੀ ਆਵੇ ਪੱਚੀ ਮਿੰਟਾਂ ਦੇ ਵਿੱਚ। ਸੋ ਇੱਦਾਂ ਜਦੋਂ ਅਸੀਂ ਪਾਠ ਕਰਦੇ ਹਾਂ ਜਾਂ ਪੂਜਾ ਕਰਦੇ ਹਾਂ, ਕੀ ਹੁੰਦਾ, ਸਾਰਾ ਪਾਠ ਸਾਰੀ ਪੂਜਾ ਲੰਘ ਜਾਂਦੀ ਹੈ, ਪਰ ਸਾਡਾ ਮਨ ਕਿਤੇ ਹੋਰ ਹੀ ਘੁੰਮ ਰਿਹਾ ਹੁੰਦਾ। ਜਿਵੇਂ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਸੀ ਅਗਲਿਆਂ ਨੇ ਵੀ ਤੁਸੀਂ ਸਾਡੇ ਨਾਲ ਨਮਾਜ਼ ਪੜ੍ਹੋ, ਅਤੇ ਮਹਾਰਾਜ ਕਹਿੰਦੇ ਵੀ ਨਮਾਜ਼ ਤਾਂ ਤੁਹਾਡੇ 'ਚੋਂ ਕੋਈ ਵੀ ਨਹੀਂ ਪੜ੍ਹ ਰਿਹਾ, ਤੁਸੀਂ ਤਾਂ ਕਿਤੇ ਦੇ ਕਿਤੇ ਤੁਰੇ ਫਿਰਦੇ ਆ, ਕੋਈ ਘਰੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ, ਹੈ ਨਾ, ਵੀ ਨਮਾਜ਼ ਤਾਂ ਕੋਈ ਵੀ ਨਹੀਂ ਪੜ੍ਹ ਰਿਹਾ, ਮੈਂ ਤੁਹਾਡੇ ਨਾਲ ਨਮਾਜ਼ ਕੀ ਪੜ੍ਹਾਂ। ਸੋ ਉਹਦਾ ਹੁਣ ਤਰੀਕਾ ਕੀ ਆ? ਤਰੀਕਾ ਇਹ ਆ ਵੀ ਜਿਵੇਂ ਮੈਂ ਵੈਸੇ ਤਾਂ ਚਲੋ ਜਿੱਦਣ ਕਿਤੇ ਟਾਈਮ ਲੱਗੇ, ਵੀਕਐਂਡ ਹੋਵੇ ਜਾਂ ਜਿੱਦਣ ਵਿਹਲੇ ਆ, ਕਈ ਬੰਦੇ ਵਿਹਲੇ ਵੀ ਹੁੰਦੇ ਆ, ਤੁਸੀਂ ਰੋਜ਼ ਹੀ ਮਤਲਬ ਕਿ ਸਾਰੀਆਂ ਬਾਣੀਆਂ ਹੀ ਇੱਦਾਂ ਪੜ੍ਹਿਓ ਜਿਵੇਂ ਮੈਂ ਦੱਸਣ ਲੱਗਾ। ਪਰ ਜੇ ਜ਼ਿਆਦਾ ਨਹੀਂ ਟਾਈਮ ਨਹੀਂ ਹੁੰਦਾ ਤਾਂ ਘੱਟੋ ਘੱਟ ਜਪਜੀ ਸਾਹਿਬ ਪੌੜੀਆਂ ਦਾ ਕੋਈ ਮਤਲਬ ਹੁੰਦਾ। ਜਿਵੇਂ ਜਪਜੀ ਸਾਹਿਬ ਦੀਆਂ ਆਪਾਂ ਕਹਿ ਲਈਏ ਵੀ ਸ਼ਲੋਕ ਅਤੇ ਮੂਲ ਮੰਤਰ ਨੂੰ ਪਾ ਕੇ ਚਾਲੀ ਪੌੜੀਆਂ ਨੇ, ਨਾਨਕ ਹੋਸੀ ਭੀ ਸੱਚ 'ਤੇ ਵੀ ਏਕਾ ਲੱਗਾ, ਫਿਰ ਅਗਲੀ ਪੌੜੀ ਸਮਾਪਤ ਹੁੰਦੀ ਉੱਥੇ ਵੀ ਏਕਾ ਲੱਗਾ, ਹੈ ਨਾ। ਅਤੇ ਅਠੱਤੀ ਪੌੜੀਆਂ ਨੇ ਅਤੇ ਪਹਿਲੀ ਇਹ ਉਨਤਾਲੀ ਹੋ ਗਈਆਂ ਅਤੇ ਇੱਕ ਸ਼ਲੋਕ ਚਾਲੀ ਹੋ ਗਈਆਂ। ਸੋ ਕੀ ਕਰਨਾ ਵੀ ਚਾਹੇ ਸ਼ੁਰੂ ਤੋਂ ਕਰ ਲਓ, ਜਦੋਂ ਤੁਸੀਂ ਸ਼ੁਰੂ ਕਰਨ ਲੱਗਣਾ ਪੌੜੀ ਨੂੰ ਜਾਂ ਪੌੜੀ ਨੂੰ ਸਮਾਪਤ ਕਰਨ ਲੱਗਣਾ, ਇਹ ਤੁਸੀਂ ਪੱਕਾ ਇਰਾਦਾ ਬਣਾ ਲਓ ਵੀ ਮੈਂ ਉੱਥੇ ਰੁਕਣਾ ਆ। ਪੌੜੀ ਦਾ ਕੋਈ ਮਤਲਬ ਹੁੰਦਾ, ਏਤ ਰਾਹੇ ਪਤ ਪੌੜੀਆ ਚੜ੍ਹੀਐ ਹੋਏ ਇੱਕੀਸ, ਹਾਂਜੀ, ਇਕਾਗਰ ਚਿੱਤ ਹੋ ਕੇ ਚੜ੍ਹਨੀ ਆ। ਅਤੇ ਕਰਨਾ ਕੀ ਆ ਵੀ ਉੱਥੇ ਤੁਸੀਂ ਰੁਕ ਕੇ ਆਪਣੇ ਮਨ ਨੂੰ ਵੇਖਣਾ ਵੀ ਮੇਰਾ ਮਨ ਇੱਥੇ ਹੈਗਾ ਜਿੱਥੇ ਮੈਂ ਬੈਠਾ ਹੋਇਆ, ਕਮਰੇ 'ਚ ਬੈਠਾ ਜਾਂ ਗੁਰੂ ਘਰ ਬੈਠਾ ਜਾਂ ਕਿਤੇ ਵੀ ਬੈਠਾ, ਵੀ ਮੈਂ ਪਾਠ ਕਰ ਰਿਹਾ, ਪਾਠ 'ਚ ਹੈਗਾ।
ਪਹਿਲਾਂ ਤੁਸੀਂ ਇੱਦਾਂ ਕਰਨਾ। ਅਗਰ ਤੁਸੀਂ ਇੱਦਾਂ ਕਰੋਗੇ ਤੇ ਜ਼ਿਆਦਾ ਨਹੀਂ, ਜਪਜੀ ਸਾਹਿਬ ਕਰਦਿਆਂ ਕਰਦਿਆਂ ਚਾਲੀ ਵਾਰੀ ਤੁਹਾਡਾ ਮਨ ਜਿਹੜਾ ਉਹ ਪ੍ਰੈਜ਼ੈਂਟ ਦੇ ਵਿੱਚ ਆਏਗਾ। ਅਤੇ ਉਹ ਪਹਿਲੀ ਪੰਕਤੀ ਵੱਲ ਜਾਂ ਅਖੀਰਲੀ ਪੰਕਤੀ ਵੱਲ ਧਿਆਨ ਕਰੋ ਵੀ ਕਹਿ ਕੀ ਰਹੀ, ਉਹਨੂੰ ਮਾੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੋ। ਸੋ ਜ਼ਿਆਦਾ ਨਹੀਂ, ਜਪਜੀ ਸਾਹਿਬ ਇੱਦਾਂ ਕਰ ਲਓ। ਫੇਰ ਕੀ ਆ, ਜੇ ਤੁਸੀਂ ਪੰਜ ਸੱਤ ਦਿਨ ਇੱਦਾਂ ਕਰ ਲਓਗੇ ਅਤੇ ਮਨ ਥੋੜ੍ਹਾ ਥੋੜ੍ਹਾ ਇੱਦਾਂ ਚਾਲੀ ਵਾਰੀ ਪ੍ਰੈਜ਼ੈਂਟ 'ਚ ਆ ਰਿਹਾ, ਫਿਰ ਤੁਸੀਂ ਕੀ ਕਰੋ, ਫਿਰ ਤੁਸੀਂ ਕਰ ਲਓ ਵੀ ਮੈਂ ਹੁਣ ਜਦੋਂ ਪੌੜੀ ਆਰੰਭ ਹੋ ਰਹੀ ਆ ਉਸ ਪੰਕਤੀ 'ਤੇ ਵੀ ਧਿਆਨ ਦੇਣਾ, ਵੇਖਣਾ ਮੇਰਾ ਮਨ ਇੱਥੇ ਹੈਗਾ ਕਿ ਨਹੀਂ, ਅਤੇ ਜਿਹੜੀ ਪੌੜੀ ਸਮਾਪਤ ਹੋ ਰਹੀ ਆ ਉੱਥੇ ਵੀ ਮੈਂ ਧਿਆਨ ਦੇਣਾ ਮੇਰਾ ਮਨ ਇੱਥੇ ਹੈਗਾ ਕਿ ਨਹੀਂ। ਜੇ ਨਹੀਂ ਹੈਗਾ ਤਾਂ ਉਹਨੂੰ ਕਹੋ ਛੱਡ ਦੇ ਇਹ ਕੰਮ ਦੁਨੀਆ ਦੇ, ਸਾਰੀ ਜ਼ਿੰਦਗੀ ਤੂੰ ਇਹੀ ਕਰਨੇ ਆ, ਜਿਹੜਾ ਹੁਣ ਦਸ ਮਿੰਟ ਕਰ ਰਿਹਾ ਇੱਧਰ ਧਿਆਨ ਕਰ ਲੈ। ਅਤੇ ਫਿਰ ਕੀ ਹੋਏਗਾ, ਫਿਰ ਸਮਾਪਤੀ ਵਾਲੀ ਅਤੇ ਪਹਿਲੀ ਪੌੜੀ 'ਤੇ ਧਿਆਨ ਦਿਓਗੇ ਹਰ ਵਾਰੀ ਇੱਦਾਂ, ਅਤੇ ਅੱਸੀ ਵਾਰੀ ਤੁਹਾਡਾ ਮਨ ਤਕਰੀਬਨ ਆਪਾਂ ਕਹਿ ਲਈਏ ਵੀ ਥੋੜ੍ਹਾ ਅੱਗੇ ਨਾਲੋਂ ਵੱਧ ਪ੍ਰੈਜ਼ੈਂਟ ਦੇ ਵਿੱਚ ਆਪਾਂ ਕਹਿ ਲਈਏ ਵੀ ਆਏਗਾ। ਪੰਜ ਸੱਤ ਦਸ ਦਿਨ ਹਫ਼ਤਾ ਇੱਦਾਂ ਕਰ ਲਓ। ਫਿਰ ਹੌਲੀ ਹੌਲੀ ਕੋਸ਼ਿਸ਼ ਕਰੋ ਵੀ ਹਰ ਪੰਕਤੀ 'ਤੇ ਮਨ ਨੂੰ ਮਤਲਬ ਕਿ ਇੱਥੇ ਰੱਖਣਾ ਆ, ਕੱਲੀ ਕੱਲੀ ਪੰਕਤੀ ਨਾਲ ਧਿਆਨ ਰੱਖੋ ਇਹਦਾ। ਜਿਵੇਂ ਮਾਂ ਦੇ ਲਾਗੇ ਮੰਨ ਲਓ ਬੱਚਾ ਬੈਠਾ ਹੋਵੇ ਅਤੇ ਮਾਂ ਬੱਚੇ ਦਾ ਖਿਆਲ ਰੱਖਦੀ ਆ ਵੀ ਉੱਠ ਕੇ ਭੱਜ ਨਾ ਜਾਵੇ। ਭੱਜ ਜਾਂਦਾ ਕਈ ਵਾਰੀ ਇੱਕਦਮ ਉੱਠ ਕੇ, ਮਾਂ ਦਾ ਮਾੜਾ ਜਿਹਾ ਵੀ ਧਿਆਨ ਇੱਧਰ ਹੋਵੇ, ਪਰ ਜੇ ਉਹਨੇ ਬਿਠਾਉਣਾ ਹੋਵੇ ਫਿਰ ਫੜ ਕੇ ਬਹਾਉਂਦੀ ਹੈ। ਸੋ ਇੱਦਾਂ ਹੀ ਮਨ ਬੱਚੇ ਵਾਂਗੂ ਚੰਚਲ ਆ, ਇਹਨੂੰ ਫੜ ਫੜ ਕੇ ਬਿਠਾਉਣਾ ਪੈਣਾ ਪਹਿਲਾਂ ਪਹਿਲਾਂ। ਅਤੇ ਫਿਰ ਕੀ ਹੋਏਗਾ, ਜਦੋਂ ਇਹਦਾ ਮਨ ਮਤਲਬ ਮਨ ਬਾਣੀ 'ਚ ਲੱਗਣ ਲੱਗ ਪਿਆ, ਉਦੋਂ ਹੌਲੀ ਹੌਲੀ ਇਹਨੂੰ ਰਸ ਆਉਣਾ ਸ਼ੁਰੂ ਹੋਏਗਾ। ਸੋ ਇੱਕ ਵਿਧੀ ਮੈਂ ਤੁਹਾਨੂੰ ਦੱਸ ਰਿਹਾ ਇਹਨੂੰ ਪ੍ਰੈਜ਼ੈਂਟ 'ਚ ਲਿਆਉਣ ਦੀ। ਜਦੋਂ ਇਹਨੂੰ ਰਸ ਆਉਣਾ ਸ਼ੁਰੂ ਹੋਏਗਾ ਉਦੋਂ ਫਿਰ ਇਹ ਆਪ ਹੀ ਜਦੋਂ ਤੁਸੀਂ ਬਾਣੀ ਪੜ੍ਹਨ ਲੱਗੋਗੇ ਜੁੜਨ ਲੱਗ ਪਏਗਾ, ਕਿਉਂਕਿ ਮਨ ਜਿਹੜਾ ਰਸ ਵਾਸਤੇ ਹੀ ਜੁੜਦਾ ਕਿਸੇ ਵੀ ਕੰਮ ਦੇ ਵਿੱਚ। ਕਿਸੇ ਵੀ ਕੰਮ 'ਚੋਂ ਜੇ ਰਸ ਆ ਰਿਹਾ ਕੁਝ ਵੀ ਆ ਤੇ ਤਾਂ ਇਹ ਜੁੜਦਾ, ਉੱਦਾਂ ਨਹੀਂ ਜੁੜਦਾ। ਅਤੇ ਇਸ ਤਰ੍ਹਾਂ ਹੌਲੀ ਹੌਲੀ ਤੁਹਾਡੀ ਪਕੜ ਦੇ ਵਿੱਚ ਯਾਨੀ ਕਿ ਆਉਣਾ ਸ਼ੁਰੂ ਹੋਏਗਾ। ਇਹ ਇੱਕ ਸ਼ੁਰੂਆਤ ਹੈ ਜਿਵੇਂ ਇਹਨੂੰ ਫੜਨ ਦੀ। ਹਾਂਜੀ, ਅਤੇ ਫਿਰ ਕੀ ਆ ਇਸ ਤੋਂ ਅੱਗੇ, ਹੁਣ ਜਿਵੇਂ ਆਪਾਂ ਕਈ ਜਣੇ ਕਹਿ ਦਿੰਦੇ ਆ ਵੀ ਸਾਡਾ ਮਨ ਨਹੀਂ ਲੱਗਦਾ, ਉਹਦੀ ਦੂਜੀ ਵਿਧੀ ਕੀ ਆ? ਦੂਜੀ ਵਿਧੀ ਹੁਣ ਮੈਂ ਤੁਹਾਨੂੰ ਮੂਲ ਮੰਤਰ ਰਾਹੀਂ ਦੱਸਣ ਲੱਗਾ। ਮੂਲ ਮੰਤਰ ਜਾਂ ਵਾਹਿਗੁਰੂ ਮੰਤਰ ਜਦੋਂ ਅਸੀਂ ਜਪਦੇ ਹਾਂ ਉਦੋਂ ਜਪੀ ਜਾਂਦੇ ਹਾਂ, ਪਰ ਸਾਡਾ ਧਿਆਨ ਨਹੀਂ ਹੁੰਦਾ, ਬਹੁਤਾਤ ਇੱਦਾਂ ਹੀ ਹੁੰਦਾ। ਅਤੇ ਕੀ ਆ ਵੀ ਜਦੋਂ ਤੁਸੀਂ ਕਹਿਣਾ ਇੱਕ ਓੰਕਾਰ, ਉਦੋਂ ਆਪਣਾ ਧਿਆਨ ਲਾ ਕੇ ਜਾਓ ਵੀ ਇਹ ਉਹ ਅਕਾਲ ਪੁਰਖ ਵਾਹਿਗੁਰੂ ਆ ਜਿਹਦੇ ਤੋਂ ਸਾਰਾ ਕੁਝ ਪੈਦਾ ਹੋਇਆ।
ਸਤਿ ਨਾਮ, ਇੱਦਾਂ ਮਤਲਬ ਕਿ ਉਹਦਾ ਨਾਮ ਜਿਹੜਾ ਸੱਚਾ ਆ ਤੇ ਸੱਚੇ ਵਾਹਿਗੁਰੂ ਨੂੰ ਮਿਲਾਉਣ ਵਾਲਾ। ਕਰਤਾ ਪੁਰਖ, ਇੱਦਾਂ ਹੌਲੀ ਹੌਲੀ ਧਿਆਨ ਨਾਲ ਪੜ੍ਹੋ ਤੇ ਆਪਣੇ ਮਨ ਨੂੰ ਉੱਥੇ ਲੈ ਕੇ ਜਾਓ ਵੀ ਉਹ ਕਰਤਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਕੀਤਾ ਆ। ਫੇਰ ਨਿਰਭਉ, ਉਹ ਕਿਸੇ ਤੋਂ ਡਰਦਾ ਨਹੀਂ, ਸਾਨੂੰ ਵੀ ਨਿਰਭਉ ਕਰਨ ਵਾਲਾ ਆ। ਨਿਰਭਉ ਜਪੈ ਸਗਲ ਭਉ ਮਿਟੈ। ਭਗਤ ਜਿਹੜੇ ਆ ਨਿਰਭਉ ਹੋ ਜਾਂਦੇ, ਮੁੜ ਕੇ ਜਿੰਨੇ ਮਰਜ਼ੀ ਕੋਈ ਤਸੀਹੇ ਡਰਾਵੇ, ਜੋ ਮਰਜ਼ੀ ਕਰੇ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਨੂੰ ਕੋਈ ਡਰਾ ਨਹੀਂ ਸਕਿਆ। ਹਾਂਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਬੇਅੰਤ ਤਸੀਹੇ ਦੇਣ ਦੀ, ਹਾਲਾਂਕਿ ਸਿੱਖਾਂ ਨੂੰ ਵੀ ਮੂਹਰੇ ਮਾਰਿਆ ਗਿਆ, ਸਿੱਖ ਵੀ ਨਹੀਂ ਡਰੇ। ਗੁਰੂ ਸਾਹਿਬ ਨੇ ਤੇ ਕੀ ਡਰਨਾ ਸੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਤੇ ਉਹ ਤੁਹਾਨੂੰ ਵੀ ਨਿਰਭਉ ਕਰਨ ਵਾਲਾ ਆ। ਫਿਰ ਅੱਗੇ ਨਿਰਵੈਰ, ਵੀ ਉਹ ਨਿਰਵੈਰ ਆ, ਉਹਦਾ ਕਿਸੇ ਨਾਲ ਵੈਰ ਨਹੀਂ। ਹਾਂਜੀ, ਇੱਦਾਂ ਹੀ ਅਕਾਲ ਮੂਰਤ, ਵੀ ਉਹਦੀ ਜਿਹੜੀ ਮੂਰਤ ਹੈ ਉਹ ਹੈਗੀ ਆ, ਉਹਦਾ ਵਜੂਦ ਹੈਗਾ ਆ, ਪਰ ਕਾਲ ਤੋਂ ਰਹਿਤ ਆ, ਉਹ ਸਦਾ ਰਹਿਣ ਵਾਲਾ। ਅਜੂਨੀ, ਜੂਨਾਂ 'ਚ ਨਹੀਂ ਆਉਂਦਾ। ਸੈਭੰ ਬੜੇ ਪਿਆਰ ਨਾਲ ਤੁਸੀਂ ਪੜ੍ਹਨਾ, ਥੋੜ੍ਹੀ ਲੰਮੀ ਸੁਰ ਦੇ ਵਿੱਚ, ਤੇ ਆਪਣਾ ਧਿਆਨ ਉੱਥੇ ਲੈ ਕੇ ਜਾਣਾ। ਤੇ ਗੁਰ ਪ੍ਰਸਾਦ ਵੀ ਮਿਲਣਾ ਕਿਹਦੇ ਰਾਹੀਂ? ਉਹ ਗੁਰਾਂ ਦੀ ਕਿਰਪਾ ਰਾਹੀਂ ਮਿਲਣਾ ਆ। ਇਹਦਾ ਮਤਲਬ ਗੁਰ ਪ੍ਰਸਾਦ ਦਾ ਮਤਲਬ ਇਹ ਆ, ਇੱਥੇ ਗੁਰ ਪ੍ਰਸਾਦ ਕੜਾਹ ਵਾਲਾ ਨਹੀਂ, ਪ੍ਰਸਾਦ ਕਿਰਪਾ, ਵੀ ਉਹਦੀ ਕਿਰਪਾ ਨਾਲ ਮਿਲਣਾ। ਤੇ ਫਿਰ ਕਰਨਾ ਕੀ ਆ? ਹੁਣ ਕਈ ਇੱਥੇ ਹੀ ਛੱਡ ਦਿੰਦੇ ਆ ਮੂਲ ਮੰਤਰ ਨੂੰ ਜਪ, ਇਹਨੂੰ ਜਪਣਾ ਆ। ਜਿਹੜੇ ਤੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਨਹੀਂ ਗੇ, ਉਹ ਉਹਨਾਂ ਦੀ ਮਰਜ਼ੀ ਆ, ਪਰ ਗੁਰੂ ਤੋਂ ਬਗੈਰ, ਗੁਰ ਪ੍ਰਸਾਦ ਤੋਂ ਬਗੈਰ ਮਿਲਣਾ ਨਹੀਂ। ਸੋ ਨਾਨਕ ਹੋਸੀ ਭੀ ਸੱਚ ਤੱਕ ਜਪਣਾ ਜ਼ਰੂਰੀ ਆ, ਗੁਰਾਂ 'ਚ ਧਿਆਨ ਲਿਜਾਣਾ ਜ਼ਰੂਰੀ ਆ ਵੀ ਦਸਾਂ ਗੁਰੂਆਂ ਰਾਹੀਂ ਮਿਲਣਾ। ਤੇ ਇਹਨੂੰ ਜਪੋ। ਜਪਣਾ ਕੀ ਆ ਫਿਰ? ਫਿਰ ਆਪਣੀ ਬਿਰਤੀ ਲੈ ਕੇ ਜਾਓ ਆਦਿ ਸੱਚ, ਵੀ ਜਿਵੇਂ ਉਹ ਸ਼ੁਰੂ ਤੋਂ ਆਦਿ ਤੋਂ ਪਰਮੇਸ਼ਰ ਵਾਹਿਗੁਰੂ ਸੱਚ ਸੀ, ਉਹਦੀ ਹੋਂਦ ਹੈਗੀ ਸੀ ਤੇ ਉਦੋਂ ਅਸੀਂ ਵੀ ਉਹਦਾ ਹੀ ਹਿੱਸਾ ਸੀਗੇ। ਹੋਇਆ ਕੀ ਫਿਰ? ਜੁਗਾਦ ਸੱਚ, ਯੁੱਗਾਂ ਦੇ ਵਿੱਚ ਮਹਾਰਾਜ ਨੇ ਸ੍ਰਿਸ਼ਟੀ ਸਾਜੀ ਤੇ ਆਪਣੇ ਤੋਂ ਆਤਮਾਵਾਂ ਵੱਖ ਕੀਤੀਆਂ, ਅਸੀਂ ਉਦੋਂ ਵਿਛੜ ਗਏ। ਤੇ ਹੈ ਭੀ ਸੱਚ, ਵੀ ਹੁਣ ਵੀ ਉਹ ਹੈਗਾ ਆ ਤੇ ਹੁਣ ਅਸੀਂ ਉਹਦੇ 'ਚ ਮਿਲ ਸਕਦੇ ਹਾਂ, ਮਿਲਣ ਦੀ ਤਾਂਘ। ਤੇ ਨਾਨਕ ਹੋਸੀ ਭੀ ਸੱਚ, ਤੇ ਗਾਂਹ ਵੀ ਸਦਾ ਉਹਨੇ ਰਹਿਣਾ, ਉਹਦੀ ਹੋਂਦ ਰਹਿਣੀ। ਜੇ ਹੁਣ ਮਿਲ ਗਏ, ਗਾਂਹ ਵੀ ਉਹਦੇ ਵਿੱਚ ਮਿਲੇ ਰਵਾਂਗੇ, ਭਾਵ ਮੁਕਤੀ ਪ੍ਰਾਪਤ ਹੋ ਜਾਏਗੀ। ਸੋ ਇੱਦਾਂ ਪਿਆਰ ਨਾਲ ਜਪਣਾ, ਪਿਆਰ ਦੇ ਵਿੱਚ ਆਉਣਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਹੋ ਸਕਦਾ ਵੀ ਤੁਸੀਂ ਇੱਕ ਵਾਰੀ ਹੀ ਮੂਲ ਮੰਤਰ ਇੱਦਾਂ ਜਪੋ ਤੇ ਤੁਹਾਡਾ ਮਨ ਜੁੜ ਜਾਏ, ਤੇ ਉੱਦਾਂ ਜੇ ਤੁਸੀਂ ਖਿੱਚੀ ਕੰਮ ਜਾਓ, ਫੇਰ ਭਾਵੇਂ ਹੋ ਸਕਦਾ ਸੌ ਵਾਰੀ ਵੀ ਜਪ ਲਓ ਤੇ ਸ਼ਾਇਦ ਜੁੜੇ ਨਾ। ਇੱਦਾਂ ਹੀ ਜਦੋਂ ਵਾਹਿਗੁਰੂ ਕਹਿਣਾ, ਤੇ ਵਾਹੇ ਹੈ ਨਾ ਵੀ ਉਸ ਅਚਰਜ ਵਾਹਿਗੁਰੂ ਪਰਮੇਸ਼ਰ, ਉਹਦੇ 'ਚ ਆਪਣਾ ਧਿਆਨ ਲੈ ਕੇ ਜਾਣਾ। ਤੇ ਉਹਦੇ ਨਾਲ ਮਿਲਾਉਣਾ ਕਿਹਨੇ ਆ? ਸਾਨੂੰ ਗੁਰੂ ਨੇ ਮਿਲਾਉਣਾ ਉਹਦੇ ਨਾਲ। ਤੇ ਆਪਣਾ ਧਿਆਨ ਬੇਨਤੀ ਇੱਕ, ਯਾਨੀ ਕਿ ਜਿਹੜਾ ਵਾਹਿਗੁਰੂ ਜਪਣਾ ਉਹ ਇੱਕ ਬੇਨਤੀ ਆ ਵੀ ਵਾਹਿਗੁਰੂ ਵੀ ਅਚਰਜ ਵਾਹਿਗੁਰੂ ਨਾਲ ਗੁਰੂ ਜੀ ਸਾਨੂੰ ਮਿਲਾ ਦਿਓ, ਕਿਰਪਾ ਕਰੋ। ਇੱਦਾਂ ਧਿਆਨ ਪਿਆਰ ਨਾਲ ਜਪੋ ਤੇ ਹੋ ਸਕਦਾ ਤੁਹਾਡਾ ਦੋ ਤਿੰਨ ਵਾਰੀ ਵਾਹਿਗੁਰੂ ਕਿਹਾ ਹੀ ਮਨ ਜੁੜ ਜਾਵੇ, ਜਦੋਂ ਆਪਾਂ ਬੇਨਤੀ ਆਪਣਾ ਮਨ ਉੱਧਰ ਨੂੰ ਲੈ ਕੇ ਜਾਵਾਂਗੇ। ਤੇ ਇਹ ਕੁਝ ਵਿਧੀਆਂ ਨੇ ਜੋੜਨ ਦੀਆਂ। ਸੋ ਪਹਿਲਾਂ ਪਹਿਲਾਂ ਇੱਦਾਂ ਮਨ ਨੂੰ ਫੜਿਆ ਜਾ ਸਕਦਾ, ਜੋੜਿਆ ਜਾ ਸਕਦਾ, ਇਹਨੂੰ ਵਾਚ ਕਰੋ ਯਾਨੀ ਕਿ। ਫਿਰ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਹੋਣ ਲੱਗ ਪੈਂਦੀ ਹੈ, ਟਿਕਣ ਲੱਗ ਪੈਂਦਾ। ਕਿਉਂਕਿ ਜਿਹੜੀ ਚੀਜ਼ ਨੂੰ ਆਪਾਂ ਕਦੀ ਟਿਕਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਉਹਨੇ ਕਿੱਥੋਂ ਟਿਕਣਾ ਆ? ਸੋ ਇਹ ਕੋਸ਼ਿਸ਼ ਇੱਕ ਕਰਨੀ ਇਹਨੂੰ ਟਿਕਾਉਣ ਦੀ। ਬਾਕੀ ਮਨ 'ਚ ਇਹ ਰੱਖਣਾ ਵੀ ਉਹ ਦਸਾਂ ਸਾਲਾਂ ਦਾ ਸੋਚੀ ਜਾਂਦਾ, ਚਲੋ ਜਦੋਂ ਟਾਈਮ ਆਊਗਾ ਵੇਖੀ ਜਾਏਗੀ, ਪਤਾ ਨਹੀਂ ਸਾਲ ਵੀ ਜੀਣਾ ਕਿ ਨਹੀਂ, ਕੀ ਭਾਣਾ ਵਾਪਰਨਾ। ਬਥੇਰੀ ਦੁਨੀਆ ਜਿਹੜੀਆਂ ਇੱਦਾਂ ਸੋਚਦੀ ਸੋਚਦੀ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕੁਝ ਹੋ ਜਾਂਦਾ, ਕਿਸੇ ਨਾਲ ਕੋਈ ਹੈਪਨ ਹੋ ਜਾਂਦਾ, ਉਹ ਮਰ ਜਾਂਦੇ ਆ, ਹੈ ਨਾ। ਅਤੇ ਜਿਹੜਾ ਅਸੀਂ ਬੱਚਿਆਂ ਬਾਰੇ ਸੋਚੀ ਜਾਂਦੇ ਹਾਂ, ਉਹ ਵੀ ਇੱਕ ਸ਼ਬਦ ਆ, ਮੈਂ ਚੇਤਾ ਕਰਕੇ ਤੁਹਾਨੂੰ ਦੱਸਦਾ ਉਸ ਬਾਰੇ। ਸੋ ਉਹ ਸ਼ਬਦ ਹੈਗਾ, ਨਹਿ ਚਿੰਤਾ ਮਾਤ ਪਿਤ ਭਰਾਤੈ, ਨਹਿ ਚਿੰਤਾ ਕਛ ਲੋਕ ਕਹੈ, ਨਹਿ ਚਿੰਤਾ ਬਨਤਾ ਸੁਤ ਮੀਤੈ ਹੈ, ਪਰਵਿਰਤ ਮਾਇਆ ਸੰਬੰਧਨੈ। ਵੀ ਇਸਤਰੀ ਪੁੱਤਰ ਮਾਂ ਪਿਓ ਦੀ ਜਿਹੜੀ ਚਿੰਤਾ ਕਰਨੀ ਆ ਉਹ ਤੂੰ ਛੱਡ ਦੇ, ਕਿਉਂਕਿ ਤੇਰੇ ਤੇ ਹੈ ਨਹੀਂ, ਤੂੰ ਤੇ ਪੈਦਾ ਕੀਤੇ ਨਹੀਂ। ਸਿਰਫ ਜੇ ਤੂੰ ਸੋਚ ਰਿਹਾ ਮੈਂ ਪੈਦਾ ਕੀਤੇ ਤੇ ਉਹ ਇੱਕ ਤੇਰਾ ਭੁਲੇਖਾ ਆ। ਮਹਾਰਾਜ ਦੀ ਬਾਣੀ ਕਹਿ ਰਹੀ ਆ, ਇਹ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰਖੀ ਤਾ ਤੂੰ ਜਗ ਮੈਂ ਆਇਆ, ਫੇਰ ਆਇਆ ਤੂੰ। ਜੇ ਉਹ ਜੋਤ ਨਾ ਰੱਖਦਾ ਤੇ ਬੜਿਆਂ ਦੇ ਕਈਆਂ ਦੇ ਬੱਚੇ ਮੁਰਦੇ ਪੈਦਾ ਹੁੰਦੇ ਆ, ਜਾਂ ਕਈ ਮਾਂ ਪਿਓ ਜ਼ੋਰ ਲਾ ਲਾ ਮਰ ਜਾਂਦੇ, ਉਹਨਾਂ ਦੇ ਔਲਾਦ ਹੀ ਨਹੀਂ ਹੁੰਦੀ। ਹਾਂਜੀ, ਤੇ ਜੇ ਸਰੀਰ ਬਣ ਵੀ ਜਾਵੇ ਕਈ ਵਾਰੀ ਮੁਰਦਾ ਪੈਦਾ ਹੁੰਦਾ, ਜੇ ਉਹਨੇ ਸਾਹ ਨਾ ਲਿਖੇ ਹੋਣ, ਜਾਂ ਛੋਟੇ ਬੱਚੇ ਵੀ ਕਈ ਵਾਰੀ ਚੜ੍ਹਾਈ ਕਰ ਜਾਂਦੇ। ਸੋ ਕੀ ਕਰ ਲਓਗੇ? ਜਿਹਨੇ ਦਿੱਤੇ ਆ ਉਹਦੇ 'ਤੇ ਆਸ ਰੱਖੋ, ਉਹਨੇ ਦੇਣਾ ਸਾਰਿਆਂ ਨੂੰ। ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਹੁਣ ਮੈਂ ਦੂਰ ਨਹੀਂ ਜਾਣਾ, ਆਪਣੀ ਗੱਲ ਦੱਸ ਦਿੰਦਾ ਵੀ ਸਾਡੇ ਡੈਡੀ ਨੇ, ਪਿਤਾ ਜੀ ਨੇ ਸਾਰੀ ਉਮਰ ਜ਼ੋਰ ਲਾ ਕੇ ਘਰ ਬਾਰ ਬਣਾਇਆ ਵੀ ਬੱਚਿਆਂ ਵਾਸਤੇ ਬਣਾਉਣਾ, ਬੱਚਿਆਂ ਵਾਸਤੇ ਬਣਾਉਣਾ, ਘਰ ਬਾਰ ਬਣਾ ਲਿਆ। ਬਣੇ ਨੂੰ ਅਜੇ ਮਹੀਨਾ ਹੋਇਆ ਸੀ ਅਤੇ ਮੈਂ ਘਰੋਂ ਨਿਕਲ ਆਇਆ, ਮਤਲਬ ਕਿ ਵਿਦੇਸ਼ਾਂ 'ਚ ਜਾਂ ਹੋਰ ਪਾਸੇ ਰਿਹਾ ਹੀ ਨਹੀਂ ਉਸ ਘਰ ਦੇ ਵਿੱਚ ਅੱਜ ਤੱਕ।
ਅਤੇ ਦੂਜੇ ਬੰਨੇ ਮੇਰਾ ਭਰਾ ਸੀ, ਸਾਲ ਕੁ ਬਾਅਦ ਉਹਨੂੰ ਕਿਤੇ ਜੋਬ ਮਿਲ ਗਈ, ਉਹਨੂੰ ਜਾਣਾ ਪਿਆ। ਉਹ ਉੱਥੇ ਸਰਕਾਰੀ ਕੁਆਟਰ ਦੇ ਵਿੱਚ ਰਹਿ ਰਿਹਾ। ਉਸ ਘਰ ਦੇ ਵਿੱਚ ਉਹ ਰਿਹਾ ਹੀ ਨਹੀਂ ਜਿਹੜਾ ਪਿਤਾ ਜੀ ਨੇ ਇੰਨੇ ਯਤਨ ਕਰਕੇ, ਜੱਦੋ ਜਹਿਦ ਕਰਕੇ ਬਣਾਇਆ ਸੀ ਵੀ ਬੱਚਿਆਂ ਲਈ ਕੁਝ ਬਣਾ ਜਾਈਏ। ਹਾਂਜੀ, ਸੋ ਪਤਾ ਨਹੀਂ ਰੱਬ ਨੇ ਬੱਚਿਆਂ ਦਾ ਫਿਊਚਰ ਕਿੱਥੇ ਲਿਖਿਆ, ਕਿੱਥੇ ਨਹੀਂ ਲਿਖਿਆ। ਅਤੇ ਜਿਹੜਾ ਕੋਈ ਬੱਚਾ ਆਇਆ, ਉਹ ਆਪਣੀ ਪ੍ਰਾਲਬਧ ਲੈ ਕੇ ਆਇਆ ਕਰਮਾਂ ਮੁਤਾਬਕ, ਉਹਨੂੰ ਕਰਮਾਂ ਮੁਤਾਬਕ ਉਹ ਚੀਜ਼ਾਂ ਮਿਲਣੀਆਂ ਹੀ ਮਿਲਣੀਆਂ। ਸੋ ਇਹ ਚਿੰਤਾ ਛੱਡ ਦੇ ਥੋੜ੍ਹੀ ਜਿਹੀ, ਇਹ ਛੱਡੇਗਾ ਅਤੇ ਫੇਰ ਹੀ ਮਤਲਬ ਕਿ ਮਨ ਜਿਹੜਾ ਉਹ ਪ੍ਰੈਜ਼ੈਂਟ ਦੇ ਵਿੱਚ ਆਉਣਾ ਸ਼ੁਰੂ ਕਰੂਗਾ। ਉਸ ਮੂਵਮੈਂਟ ਨੂੰ ਇੰਜੋਏ ਕਰੋ। ਰੋਟੀ ਖਾ ਰਹੇ ਹਾਂ, ਕਈ ਵਾਰੀ ਪ੍ਰਸ਼ਾਦਾ ਪਾਣੀ ਇੰਨਾ ਸਵਾਦ ਬਣਿਆ ਹੁੰਦਾ, ਪਰ ਫਿਰ ਵੀ ਸਾਡਾ ਮਨ ਕੱਲ੍ਹ ਦੀ ਗੱਲ ਜਾਂ ਉੱਥੇ ਕੋਈ ਹੋ ਗਿਆ ਬਸ, ਜਾਂ ਘਰ ਦੀ ਨਾਲ ਲੜੀ ਜਾਂਦੇ, ਉਸ ਚੀਜ਼ ਨੂੰ ਇੰਜੋਏ ਨਹੀਂ ਕਰ ਰਹੇ। ਸੋ ਇਹਨੂੰ ਹਰ ਵਾਰੀ ਕੋਸ਼ਿਸ਼ ਕਰੋ, ਗੱਡੀ ਚਲਾ ਰਹੇ ਹਾਂ ਤੁਸੀਂ, ਕੋਸ਼ਿਸ਼ ਕਰੋ ਵੀ ਮੈਂ ਹਰ ਮਿੰਟ ਬਾਅਦ ਜਾਂ ਦੋ ਮਿੰਟ ਬਾਅਦ ਵੇਖਣਾ ਮਨ ਕਿੱਥੇ ਭੱਜਾ ਫਿਰਦਾ, ਇਹਨੂੰ ਪ੍ਰੈਜ਼ੈਂਟ 'ਚ ਲਿਆਉਣਾ, ਵਾਚਣਾ ਸ਼ੁਰੂ ਕਰ ਦਿਓ। ਸੋ ਇੱਦਾਂ ਹੌਲੀ ਹੌਲੀ ਤੁਹਾਡੀ ਇਹ 'ਤੇ ਪਕੜ ਬਣੇਗੀ ਅਤੇ ਪਕੜ ਬਣੇਗੀ ਅਤੇ ਇਕਾਗਰ ਹੋਣਾ ਸ਼ੁਰੂ ਹੋਏਗਾ, ਇਹ ਜੁੜਨਾ ਸ਼ੁਰੂ ਹੋਏਗਾ। ਅਤੇ ਜਦੋਂ ਇਹ ਜੁੜਨਾ ਸ਼ੁਰੂ ਹੋ ਗਿਆ, ਬਸ ਉਦੋਂ ਸਾਰੀ ਗੱਲ ਬਣਨ ਲੱਗ ਪੈਣੀ ਆ। ਸੋ ਇੰਨੀ ਕੁ ਬੇਨਤੀ ਕਰਦਾ ਹੋਇਆ ਅੱਜ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਹੋਪ ਇਹ ਵਿਧੀਆਂ ਤੁਹਾਨੂੰ ਹੈਲਪ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।